1 ਜੂਨ ਨੂੰ ਵੋਟਾਂ ਵਾਲੇ ਦਿਨ ਆਮ ਆਦਮੀ ਪਾਰਟੀ ਤੇ ਕਾਂਗਰਸ ਪਾਰਟੀ ਦੇ ਵਰਕਰਾਂ ਵਿਚਕਾਰ ਅਚਾਨਕ ਝਗੜਾ ਦਾ ਮਾਮਲਾ ਸਾਹਮਣੇ ਆਇਆ, ਜਿੱਥੇ ਦੋ ਧਿਰਾਂ ਵਿਚਕਾਰ ਲੜਾਈ ਭਿਆਨਕ ਰੂਪ ਧਾਰਨ ਕਰ ਗਈ। ਤੇ ਦੱਸ ਦਈਏ ਕਿ ਪੰਜਾਬ ਭਰ ਵਿੱਚ 1 ਜੂਨ ਨੂੰ ਵੋਟਾਂ ਪੈ ਰਹੀਆਂ ਸਨ ਤੇ ਆਮ ਲੋਕਾਂ ਵਿੱਚ ਵੀ ਵੋਟ ਪਾਉਣ ਲਈ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਸੀ, ਪਰ ਅਚਾਨਕ ਹੁਸ਼ਿਆਰਪੁਰ ਦੇ ਕਸਬਾ ਹਰਿਆਣਾ ਵਿਖੇ ਇੱਕ ਪੋਲਿੰਗ ਬੂਥ ਤੇ ਦੋ ਵਿਅਕਤੀ ਵਿਚਕਾਰ ਕਿਸੇ ਗੱਲ ਨੂੰ ਲੈ ਕੇ ਝਗੜਾ ਸ਼ੁਰੂ ਹੋ ਗਿਆ, ਜੋ ਇੱਕ ਭਿਆਨਕ ਰੂਪ ਧਾਰ ਗਿਆ। ਇਸ ਮੌਕੇ ਇੱਕ ਵਿਅਕਤੀ ਨੂੰ ਹੁਸ਼ਿਆਰਪੁਰ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ, ਉੱਥੇ ਹੀ ਦੂਜਾ ਵਿਅਕਤੀ ਗੰਭੀਰ ਰੂਪ ਵਿੱਚ ਭੁੰਗਾ ਦੇ ਹਸਪਤਾਲ ਵਿੱਚ ਜੇਰੇ ਇਲਾਜ ਹੈ। ਇਸ ਮੌਕੇ ਸੰਜੀਵ ਕਪਲਾ ਉਰਫ ਮਿੱਠੂ ਨੇ ਦੱਸਿਆ ਕਿ ਹਿਮਾਂਸ਼ੂ ਕੌਸ਼ਲ ਨਾਮ ਦੇ ਵਿਅਕਤੀ ਵੱਲੋਂ ਪਹਿਲਾਂ ਉਹਨਾਂ ਤੇ ਹਮਲਾ ਕੀਤਾ ਗਿਆ ਅਤੇ ਉਸ ਹਮਲੇ ਦੇ ਮੌਕੇ ਉਹਨਾਂ ਵੱਲੋਂ ਸਿਰਫ ਆਪਣਾ ਬਚਾਅ ਕੀਤਾ ਜਾ ਰਿਹਾ ਸੀ। ਹੁਣ ਸੰਜੀਵ ਕਪਲਾ ਵੱਲੋਂ ਪ੍ਰਸ਼ਾਸਨ ਕੋਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਹੁਸ਼ਿਆਰਪੁਰ ਤੋਂ GBC UPDATE ਦੇ ਨਾਲ ਕੈਮਰਾਮੈਨ ਜਤਿੰਦਰ ਪ੍ਰਿੰਸ ਦੇ ਨਾਲ ਨਵਨੀਤ ਸਿੰਘ ਚੀਮਾ ਦੀ ਰਿਪੋਰਟ। ਹਾਂਜੀ ਸਰ, ਕੀ ਨਾਮ ਹੈ ਜੀ?
ਹਾਂਜੀ, ਮੇਰਾ ਨਾਮ ਸੰਜੀਵ ਕਪਲਾ ਮਿੱਠੂ ਜੀ।
ਹਾਂਜੀ, ਕਿਹੜੀ ਜਗ੍ਹਾ ਨੂੰ ਬਲੌਂਗ ਕਰਦੇ ਹੋ?
ਮੈਂ ਹਰਿਆਣਾ ਖਾਸ।
ਅੱਛਾ ਜੀ।
ਹਾਂਜੀ।
ਸਰ, ਇੱਕ ਕੱਲ੍ਹ ਵਾਰਦਾਤ ਹੋਈ ਹੈ ਕਿ ਲੜਾਈ ਝਗੜੇ ਦਾ ਕੋਈ ਮਾਮਲਾ ਸਾਹਮਣੇ ਆਇਆ ਹਰਿਆਣੇ ਪੋਲਿੰਗ ਬੂਥ ਤੇ।
ਹਾਂਜੀ।
ਕੀ ਸਰ ਕਹਿਣਾ ਚਾਹੋਗੇ ਇਸ ਬਾਰੇ, ਕੌਣ ਸੀਗੇ ਉਹ ਬੰਦੇ ਜੀ?
ਸਰ, ਇੱਕ ਤਾਂ ਹਿਮਾਂਸ਼ੂ ਕੌਸ਼ਲ ਜੀ, ਇੱਕ ਕੁਲਦੀਪ ਆ। ਇਹਨਾਂ ਦਾ ਤੁਸੀਂ ਜਾ ਕੇ ਵਿਊ ਦੇਖ ਲਓ ਹਰਿਆਣਾ ਸ਼ਹਿਰ ਦੇ ਵਿੱਚ ਕੀ ਇਹਨਾਂ ਦਾ ਕਰੈਕਟਰ ਆ। ਅਤੇ ਸਾਡੇ ਬਾਰੇ ਪੁੱਛ ਲਓ।
ਕੀ ਗੱਲ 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 ਕੀ ਹੋਈ ਸੀ, ਲੜਾਈ ਕਿਹਦੇ ਨਾਲ ਹੋਈ ਜੀ ਇਹ?
ਲੜਾਈ ਦੇਖੋ ਜੀ, ਹਿਮਾਂਸ਼ੂ ਕੌਸ਼ਲ ਆ, ਉਹਨੇ ਆ ਕੇ ਮੇਰੇ ਮੂਹਰੇ ਐਕਟਿਵਾ 'ਤੇ ਆ ਕੇ ਥੱਪੜ ਮਾਰਿਆ। ਜਿਹੜਾ ਕੁਲਦੀਪ ਕੁਮਾਰ ਆ, ਉਹਨੇ ਤੇ ਗਲ ਦੇ ਵਿੱਚ ਰੱਸੀ ਪਾ ਕੇ ਪਿੱਛੋਂ ਖਿੱਚ ਕੇ ਸਿਰ 'ਚ ਇੱਟ ਮਾਰੀ ਆ। ਉਹ ਤੋਂ ਬਾਅਦ 'ਚ ਮੇਰੇ ਵੱਲ ਨੂੰ ਦੌੜਾ ਆ ਗਿਆ। ਮੇਰੀ 52 ਸਾਲ ਦੀ ਉਮਰ ਹੈ ਜੀ। ਇਹ ਮੇਰੇ ਵੱਲ ਦੌੜਾ ਆਇਆ, ਮੈਂ ਥੱਲੇ ਜਦੋਂ ਡਿੱਗਿਆ, ਉਹਦੀ ਇੱਟ ਉਹਦੇ ਸਿਰ 'ਚ ਵੱਜੀ ਅਤੇ ਆ ਕੇ ਕਹਿੰਦੇ ਜੀ ਤੁਸੀਂ ਸਾਨੂੰ ਮਾਰਿਆ ਜੀ, ਇਹ ਮਾਰਿਆ, ਵੋ ਕੀਤਾ। ਇਹ ਐਕਚੁਅਲੀ ਬੰਦਾ ਕਦੀ ਕਿਸੇ 'ਤੇ ਗੋਲੀਆਂ ਚਲਾ ਲੈਂਦਾ ਸੀ। ਕਈ ਪਾਸੇ ਇਹਨੇ ਮਾਹੌਲ ਇੱਦਾਂ ਦੇ, ਕੋਈ ਤੀਵੀਆਂ ਦੇਖ ਲਈਆਂ, ਕੋਈ ਬੱਚੇ ਦੇਖ ਲਏ, ਉਹਦੇ ਗਲ ਪੈ ਜਾਣਾ। ਥਾਣੇ ਦਰਖਾਸਤਾਂ ਵੀ ਇਹਦੀਆਂ ਪਈਆਂ ਆ। ਫਿਰ ਦੁਬਾਰਾ ਇਹਨੇ ਮਾਫੀ ਮੰਗ ਲੈਣੀ ਹੈ। ਇਹਨੇ ਪੰਪ ਦੇ ਸਾਹਮਣੇ ਅਲਮੂਨੀਅਮ ਵਾਲਾ, ਫਿਰ ਉਹ 'ਤੇ ਵੀ ਇਹਨੇ ਗੋਲੀਆਂ ਚਲਾਈਆਂ।
ਅੱਛਾ, ਪੈਟਰੋਲ ਪੰਪ ਇਹਨਾਂ ਦਾ ਆਪਣਾ ਜੀ?
ਇਹਦਾ ਪੈਟਰੋਲ ਪੰਪ ਆਪਣਾ ਆ ਅਤੇ ਗੁੰਡਾਗਰਦੀ ਇੰਨੀ ਜ਼ਿਆਦਾ ਕੀਤੀ ਉਹ ਇਹਨਾਂ ਨੇ, ਕਿਸੇ ਨੂੰ ਤੁਸੀਂ ਪੁੱਛ ਸਕਦੇ। ਉਲਟ ਸਾਨੂੰ ਕਹਿੰਦਾ ਜੀ ਇਹ ਗੁੰਡਾਗਰਦੀ ਕਰਦੇ। ਤੁਸੀਂ ਦੱਸੋ, 20 ਸਾਲ ਤੋਂ ਅਸੀਂ ਇਲੈਕਸ਼ਨ ਜਿੱਤਦੇ ਪਏ ਹਾਂ। ਵਾਈਫ ਮੇਰੀ ਵੀ MC ਆ, ਬ੍ਰਦਰ ਮੇਰਾ ਵੀ ਪ੍ਰਧਾਨ ਹੈ, ਉਹ ਨਗਰ ਕੌਂਸਲ ਦਾ ਬਣਿਆ। ਵੀ ਇਹ 20 ਸਾਲ ਉਹਨੂੰ ਹੋ ਗਏ ਜਿੱਤਦੇ ਨੂੰ, 15 ਸਾਲ ਮੇਰੀ ਘਰ ਵਾਲੀ ਨੂੰ ਹੋ ਗਏ, ਭਰਜਾਈ ਸਾਡੀ ਨੂੰ ਹੋ ਗਈ ਆ। ਐਕਚੁਅਲੀ ਇਹਦੀ ਵਾਈਫ ਮੇਰੀ ਭਰਜਾਈ ਕੋਲ ਇਲੈਕਸ਼ਨ ਆ ਰਹੀ ਸੀ, ਉਹਦੀ ਰੰਜਿਸ਼ ਦੇ ਵਿੱਚ ਇਹਨਾਂ ਨੇ ਸਾਡੇ ਨਾਲ ਹਰ ਵੇਲੇ ਧੱਕਾ ਕਰਦੇ ਆ। ਅਤੇ ਮੁਲਾਜ਼ਮਾਂ ਨੇ, ਪੁਲਿਸ ਨੇ ਵੀ ਇਹਨਾਂ 'ਤੇ 182 ਮੇਰੇ 'ਤੇ ਇਹਨਾਂ ਝੂਠਾ ਪਰਚਾ ਕਰਾਇਆ ਸੀ 21 ਦੇ ਵਿੱਚ। ਦੁਬਾਰਾ ਇਨਕੁਆਇਰੀ ਕੀਤੀ, SP ਸਾਹਿਬ ਨੇ ਕੀਤੀ, ਡਿਪਟੀ ਸਾਹਿਬ ਨੇ ਕੀਤੀ ਆ, ਅਤੇ ਉਹਨਾਂ ਨੇ ਦੇਖਿਆ ਝੂਠੀ ਆ ਸਾਰਾ ਕੁਛ। 182 ਇਹਦੇ 'ਤੇ ਇਹਨਾਂ ਦੀ ਮਿਸਿਸ 'ਤੇ ਲਾਈ ਆ ਅਤੇ ਆਪਣੇ ਮਾਨਯੋਗ ਕੋਰਟ ਨੇ ਇਹਨਾਂ ਦੇ ਵਾਰੰਟ ਕੱਢੇ, ਉਹ ਪੇਸ਼ ਨਹੀਂ ਹੋਏ ਉਹ ਤੋਂ ਤਰੀਕ 'ਚੋਂ। ਹੁਣ ਇਹਨਾਂ ਨੇ ਦੇਖਿਆ ਤਾਂ ਮੁੰਡਾ ਕੈਨੇਡਾ ਤੋਂ ਆਇਆ ਵੀ ਇਹਨਾਂ ਨੂੰ ਹਰਾਸਮੈਂਟ ਕਰੀਏ, ਕੁੱਟੀਏ, ਮਾਰੀਏ, ਤੰਗ ਕਰੀਏ ਅਤੇ ਉਹ ਦਬਾਅ ਦੇ ਵਿੱਚ ਸਾਡੇ ਨਾਲ ਆ ਕੇ ਰਾਜੀਨਾਮਾ ਕਰਾਉਣ। ਕੱਲ੍ਹ ਐਕਚੁਅਲੀ ਮੈਂ ਵੋਟ ਪਾਉਣ ਆਪਣੀ ਤੁਰਿਆ ਆ ਬੇਟੇ ਦੇ ਨਾਲ। ਇਹਦੀ ਹਰਿਆਣੇ ਕਾਲਜ ਵੋਟ ਆ, ਮੇਰੀ ਡਡੋਹ 'ਚ ਆ।
ਮੈਂ ਬਿਲਕੁਲ ਆਪਣੀ ਐਕਟਿਵਾ ਲੈ ਕੇ ਹੌਲੀ ਹੌਲੀ ਤੁਰਿਆ ਆ, ਇਹ ਸਾਹਮਣੇ ਦੇਖ ਕੇ ਆ ਕੇ ਮੇਰੇ ਵਿੱਚ ਵੱਜ ਕੇ ਮੇਰੇ ਥੱਪੜ ਮਾਰਿਆ ਨੇ, ਮੈਂ ਥੱਲੇ ਡਿੱਗ ਗਿਆ। ਹੱਥੋਂ ਪਾਈ ਹੋਏ ਆ ਅਸੀਂ। ਉਹ ਜਿਹੜਾ ਮੁੰਡਾ ਕੁਲਦੀਪ ਆ, ਕੁਲਦੀਪ ਨੇ ਤੇ ਗਲ ਦੇ ਵਿੱਚ ਰੱਸੀ ਪਾਈ, ਥੱਲੇ ਪਈ ਸੀ ਜਿਹੜੀ ਟੈਂਟ ਵਾਲੀ ਪਈਆਂ ਸੀ ਕਾਫੀ, ਉਹ ਪਾ ਕੇ ਇਹਦੇ ਗਲ ਦੇ ਵਿੱਚ ਇਹਨੂੰ ਗਲੇ ਘੁੱਟਤਾ। ਅਤੇ ਆਹ ਦੇਖ ਲਓ ਤੁਸੀਂ, ਉਹਨੇ ਇੱਟ ਮਾਰੀ ਆ, ਉਸ ਤੋਂ ਬਾਅਦ 'ਚ ਇਹਨੂੰ ਸਿੱਟ ਗਏ। ਮੇਰੇ ਵੱਲ ਨੂੰ ਆਇਆ, ਮੈਂ ਦੇਖਿਆ, ਮੈਂ ਨਾਲ ਹੀ ਥੱਲੇ ਡਿੱਗਿਆ। ਇਹਨੇ ਇੱਟ ਮਾਰੀ, ਉਹਦੇ ਸਿੱਧੀ ਉਹਦੇ ਆਪ ਵੱਜੀ ਆ। ਅਤੇ ਇਹਨਾਂ ਨੇ ਗੁੰਡਾਗਰਦੀ ਇੰਨੀ ਕੀਤੀ। ਮੈਨੂੰ ਪ੍ਰਸ਼ਾਸਨ ਤੋਂ ਮੈਂ ਮੰਗ ਕਰਦਾ ਆ ਵੀ ਜੋ ਵੀ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਆ, ਇਹਨਾਂ 'ਤੇ ਜੋ ਬਣਦੀ ਕਾਰਵਾਈ ਇਹਨਾਂ ਦੀ ਕਰੋ। ਕੁਲਦੀਪ ਹੁਣ ਵੀ ਦੇਖੋ ਤੁਸੀਂ ਉੱਤੇ ਖੁੱਲ੍ਹਾ ਹੀ ਘੁੰਮਦਾ ਆ ਅਤੇ ਹੁਣ ਵੀ ਉਹ ਕਹਿੰਦਾ ਮੇਰਾ ਕੀ ਕਰ ਲਿਆ, ਆਪਾਂ ਤੁਹਾਨੂੰ ਫੇਰ ਦੇਖਾਂਗੇ। ਅਤੇ ਮੈਂ ਪ੍ਰਸ਼ਾਸਨ ਤੋਂ ਬੇਨਤੀ ਕਰਦਾ, ਤੁਹਾਡੇ ਮਾਧਿਅਮ ਰਸਤੇ ਕਰਦਾ ਆ ਵੀ ਪੁਲਿਸ ਨੂੰ ਵੀ ਮੈਂ ਬੇਨਤੀ ਕਰਦਾ ਆ, ਜੋ ਇਹਨਾਂ ਨੇ ਵਾਰਦਾਤ ਕੀਤੀ, ਗੁੰਡਾਗਰਦੀ ਕੀਤੀ ਆ, ਇਹਨਾਂ ਬਾਰੇ ਵੀ ਤੁਸੀਂ ਪੁੱਛ ਲਓ ਅਤੇ ਕੁਲਦੀਪ ਨੂੰ ਜਲਦੀ ਤੋਂ ਜਲਦੀ ਅਰੈਸਟ ਕੀਤਾ ਜਾਵੇ, ਜਿਹੜਾ ਖੁੱਲ੍ਹਾ ਹੀ ਘੁੰਮਦਾ ਪਿਆ ਇਸ ਵੇਲੇ। ਅਤੇ ਬਾਕੀ ਹਾਂਜੀ।
ਕਿਵੇਂ ਦੇਖਦੇ ਹੋ ਸਰ, ਇੱਕ ਤਾਂ ਇਲੈਕਸ਼ਨ ਚੱਲ ਰਹੀ ਹੈ, ਲਾਅ ਐਂਡ ਆਰਡਰ ਦੀਆਂ ਨਿਯਮ ਜਿਹੜੇ ਰੂਲ ਲਾਗੂ ਕੀਤੇ ਗਏ ਨੇ ਤੇ ਉਹਨਾਂ ਦੀਆਂ ਧੱਜੀਆਂ ਨਹੀਂ ਉਡਾਈਆਂ ਗਈਆਂ ਇਸ ਮਾਹੌਲ ਨੂੰ ਲੈ ਕੇ?
ਬਿਲਕੁਲ ਬਾਈ, ਮੇਰੇ ਦੇਖੋ, ਮੇਰੇ ਤੋਂ 10-15 ਮਿੰਟ ਪਹਿਲਾਂ ਮੇਰੀ ਇੱਕ ਇੰਟਰਵਿਊ ਉਹਨਾਂ ਨੇ ਲਈ ਆ ਬਿੱਲੂ ਨੇ। ਮੈਂ ਉਹਨਾਂ ਨੂੰ ਇਹੀ ਕੀਤਾ, ਮੈਂ ਕਿਹਾ ਦੇਖੋ ਸਾਡਾ ਸ਼ਹਿਰ ਆ ਹਰਿਆਣਾ, ਬਹੁਤ ਸ਼ਾਂਤੀ ਆ ਇਹਦੇ 'ਚ, ਹਰ ਪਾਰਟੀ ਨਾਲ ਪਿਆਰ ਆ, ਕਦੀ ਕੋਈ ਲੜਾਈ ਨਹੀਂ, ਕੋਈ ਝਗੜਾ ਨਹੀਂ। ਕੀ ਪਤਾ ਇਹ ਆਣੇ ਆ ਕੇ ਸਾਡੇ ਨੇ ਗੁੰਡਾਗਰਦੀ ਕਰ ਦੇਣੀ ਆ। ਇਹਦੇ ਤੇ ਅੱਗੇ ਵੀ ਕਈ ਦਰਖਾਸਤਾਂ ਪਈਆਂ ਆ, ਕਿਸੇ ਦੇ ਆ ਕੇ ਗੋਲੀ ਚਲਾਉਣੀ, ਕਿਸੇ ਨੂੰ ਆ ਕੇ ਪੈਰਾਂ 'ਚ ਬਿਠਾ ਲੈਣਾ, ਇਹਨੂੰ ਗੁੰਡਾਗਰਦੀ ਕਰਨ ਦਾ ਸ਼ੌਂਕ ਹੀ ਆ। ਫਿਰ ਇਹ ਦੁਬਾਰਾ ਸਾਨੂੰ ਕਹਿੰਦਾ ਜੀ ਮੇਰਾ 20 ਲੱਖ ਇਲੈਕਸ਼ਨ 'ਚ ਲੜ ਗਏ ਲੱਗ ਗਿਆ, ਉਹ ਦਿਓ। ਮੈਂ ਕਿਹਾ ਯਾਰ ਤੂੰ ਨਾ ਇਲੈਕਸ਼ਨ ਲੜ, ਲੋਕਾਂ ਦੇ ਵਿੱਚ ਮਨਾਂ 'ਚ ਬਹਿਣਾ ਪੈਂਦਾ ਆ, ਉਹਨਾਂ ਨਾਲ ਪਿਆਰ ਕਰਨਾ ਪੈਂਦਾ ਆ, ਫਿਰ ਲੋਕ ਇੱਜ਼ਤ ਕਰਦੇ, ਫਿਰ ਵੋਟ ਪਾਉਂਦੇ ਆ। ਇਹ ਨਹੀਂ ਕਿ ਤੁਸੀਂ ਧੱਕੇ ਨਾਲ ਕਰੋਗੇ ਵੋਟ, ਗੁੰਡਾਗਰਦੀ ਨਾਲ ਕਰੋਗੇ। ਹੁਣ ਸਾਡੇ ਕੋਲ ਜੋ ਵੀ ਆਉਂਦੀ ਹੈ, ਤੀਵੀਆਂ ਆਉਂਦੀਆਂ, ਕੁੜੀਆਂ ਆਉਂਦੀਆਂ, ਅਗਲੀ ਸਿੱਧੀ ਕਹਿੰਦੀ ਜੀ ਆਪਾਂ ਇਹਨਾਂ ਦੇ ਘਰ ਸੇਫ ਆ ਬਿਲਕੁਲ, ਅਸੀਂ ਮੋਰ ਬੇਫਿਕਰਾ ਹੋ ਕੇ ਲਿਜਾਈ ਦੀ ਆ। ਅਤੇ ਗੁੰਡਾਗਰਦੀ ਜਿਹੜਾ ਬੰਦਾ ਕਰਦਾ ਉਹਨਾਂ ਨੂੰ ਤੁਹਾਨੂੰ ਪਤਾ ਵੋਟ ਕੋਈ ਵੀ ਨਹੀਂ ਪਾਉਂਦਾ। ਅਸੀਂ
ਕੋਈ ਹਥਿਆਰ ਵੀ ਸੀਗੇ ਤੁਹਾਡੇ ਕੋਲ ਕੱਲ੍ਹ ਉਸ ਟਾਈਮ?
ਨਹੀਂ, ਕੋਈ ਹਥਿਆਰ ਨਹੀਂ ਸੀਗਾ ਜੀ।
ਪਰ ਉਹਨਾਂ 'ਤੇ ਐਲੀਗੇਸ਼ਨ ਲਗਾਏ ਗਏ ਹਥਿਆਰਾਂ ਨਾਲ ਲੈਸ ਸੀਗੇ ਸਾਰੇ।
ਦੇਖੋ ਉਹਨਾਂ ਨੇ ਤਾਂ ਕਹਿਣਾ ਹੀ ਆ, ਜਿਹੜਾ ਹੁਣ ਇਹ ਇੱਦਾਂ ਕੀਤਾ ਇਹਨਾਂ ਨੇ ਆਪਸ 'ਚ, ਇਹਨਾਂ ਨੇ ਦਬਾਅ ਪਾਉਂਦੇ ਆ ਕਿਸੇ ਤਰੀਕੇ ਨਾਲ ਵੀ ਮੇਰਾ ਰਾਜੀਨਾਮਾ ਇਹਨਾਂ ਨਾਲ ਹੋ ਜਾਏ। ਮੇਰਾ ਜਿਹੜਾ ਕੋਰਟ ਵੱਲੋਂ 307 ਦਾ ਇਹਨਾਂ 'ਤੇ ਪਰਚਾ ਇੱਕ ਚੱਲਦਾ ਪਿਆ, 379 ਦਾ ਆ, ਇੱਧਰੋਂ ਪੁਲਿਸ ਵੱਲੋਂ ਵੀ 182 ਲੱਗੀ ਹੋਈ ਆ ਇਹਨਾਂ 'ਤੇ। ਇਹ ਉਸੇ ਦਬਾਅ ਕਰਕੇ ਹੀ ਕਰਦੇ ਆ। ਇਹਦਾ ਮੁੰਡਾ ਹੁਣ ਕੈਨੇਡਾ ਤੋਂ ਆਇਆ, ਇਹਨੂੰ ਬਾਹਰ ਜਾਣ ਨਾ ਦੇਈਏ, ਡਰਦੇ ਫਿਰ ਰਾਜੀਨਾਮਾ ਕਰਕੇ ਜਾਊਗੇ।
ਤੇ ਹੁਣ ਪੁਲਿਸ ਕੰਪਲੇਂਟ ਕਰਾਤੀ ਤੁਸੀਂ?
ਹਾਂਜੀ, ਪੁਲਿਸ ਕੰਪਲੇਂਟ ਕਰਾਤੀ ਆ। ਅਤੇ ਮੈਂ ਤੁਹਾਡੇ ਮਾਧਿਅਮ ਰਸਤੇ ਵੀ ਬੇਨਤੀ ਕਰਦਾ, ਮੈਂ SSP ਸਾਹਿਬ ਨੂੰ ਵੀ, ਹਰਿਆਣਾ SHO ਸਾਹਿਬ ਨੂੰ, SP ਸਾਹਿਬ ਨੂੰ, ਜਿੰਨਾ ਵੀ ਪੁਲਿਸ ਪ੍ਰਸ਼ਾਸਨ ਆ, ਵੀ ਇਹਨਾਂ ਗੁੰਡਿਆਂ 'ਤੇ ਨੱਥ ਪਾਈ ਜਾਵੇ ਅਤੇ ਇਹ ਜਿਹੜਾ ਮੁੰਡਾ ਹੁਣ ਕੁਲਦੀਪ ਆ, ਖੁੱਲ੍ਹਾ ਹੀ ਘੁੰਮਦਾ ਪਿਆ ਆ, ਧਮਕੀਆਂ ਦਿੰਦਾ ਆ, ਅਤੇ ਇਹਨੂੰ ਅਰੈਸਟ ਕੀਤਾ ਜਾਵੇ ਛੇਤੀ ਤੋਂ ਛੇਤੀ, ਨਹੀਂ ਤਾਂ ਸ਼ਹਿਰ ਦਾ ਮਾਹੌਲ ਬਹੁਤ ਖਰਾਬ ਹੁੰਦਾ ਆ।
ਇਹਨਾਂ ਨੇ ਗੁੰਡਾਗਰਦੀ ਕਰਨੋਂ ਹਟਣਾ ਨਹੀਂ, ਇਹਨਾਂ ਨੂੰ ਵੀ ਥੋੜ੍ਹੇ ਸਬਕ ਚਾਹੀਦਾ, ਇਹਨਾਂ ਨੂੰ ਨੱਥ ਜ਼ਰੂਰ ਪੈਣੀ ਚਾਹੀਦੀ ਆ। ਠੀਕ ਹੈ ਸਰ, ਬਹੁਤ ਧੰਨਵਾਦ ਤੁਹਾਡਾ ਜਿਹੜਾ ਆ ਕੇ ਤੁਸੀਂ ਸਾਡਾ ਵੀ ਵਿਊ ਲਿਆ ਅਤੇ ਬਾਕੀ ਸਾਡੇ ਬਾਰੇ ਤੁਸੀਂ ਆਪ ਜਿਹਨੂੰ ਮਰਜ਼ੀ ਜਾ ਕੇ ਵਿਊ ਸਾਡਾ ਲੈ ਸਕਦੇ। ਜੇ ਅਸੀਂ ਗਲਤ ਹਾਂ ਜਾਂ ਸਾਡੇ ਨਾਲ ਸ਼ਹਿਰ ਦਾ ਨਹੀਂ ਤੁਰਦੇ, ਜੋ ਵੀ ਕਾਨੂੰਨੀ ਕਾਰਵਾਈ ਕਰਨੀ ਸਾਡੇ ਜਿਹੜਾ ਮਰਜ਼ੀ ਕਰ ਸਕਦਾ। ਅਸੀਂ ਲੋਕਾਂ ਦੇ ਮਨਾਂ 'ਚ ਵਸੇ ਹਾਂ, ਉਹਨਾਂ ਦੇ ਮਨਾਂ 'ਚ ਬੈਠੇ ਹਾਂ, ਉਹਨਾਂ ਦੀ ਬਦੌਲਤ ਅੱਜ ਅਸੀਂ ਇੱਥੇ ਤੱਕ ਪਹੁੰਚੇ ਹਾਂ ਜਿਹੜਾ ਅਸੀਂ ਜਿੱਤੇ ਆ ਇਲੈਕਸ਼ਨ ਜਿੱਤੀ ਦਾ। ਠੀਕ ਹੈ ਭਾਈ, ਧੰਨਵਾਦ ਬਹੁਤ ਬਹੁਤ ਜੀ ਤੁਹਾਡਾ।
ਅੱਜ ਪੁਲਿਸ ਸਟੇਸ਼ਨ ਹਰਿਆਣਾ, ਡਿਸਟ੍ਰਿਕਟ ਹੁਸ਼ਿਆਰਪੁਰ ਦੇ ਵਿੱਚ ਇੱਕ ਝਗੜਾ ਹੋਇਆ ਦੁਪਹਿਰ ਦੇ ਸਮੇਂ ਹਿਮਾਂਸ਼ੂ ਕੌਸ਼ਲ ਅਤੇ ਸੰਜੀਵ ਮਿੱਠੂ ਦਾ, ਜਿਹੜਾ ਕਿ ਝਗੜੇ ਦੀ ਲੋਕੇਸ਼ਨ ਸੀਗੀ ਉਹ 82 ਨੰਬਰ ਬੂਥ ਤੋਂ ਕਰੀਬ 300 ਮੀਟਰ ਦੂਰ ਜਿਹੜੇ ਪਾਰਟੀ ਦੇ ਆਪਣੇ ਬੂਥ ਲੱਗੇ ਹੋਏ ਸੀਗੇ, ਉਹਦੇ ਨਜ਼ਦੀਕ ਹੀ ਇਹਨਾਂ ਦਾ ਝਗੜਾ ਹੋਇਆ। ਇਸ ਝਗੜੇ ਦੀ ਜਿਹੜੀ ਰੰਜਿਸ਼ ਆ, ਪੁਰਾਣੀ ਰੰਜਿਸ਼ ਆ। ਇਹਨਾਂ ਦੇ ਆਪਸ ਦੇ ਵਿੱਚ ਪਹਿਲਾਂ ਹੀ FIR ਦਰਜ ਹੈਗੀਆਂ ਆ ਦੋਨਾਂ ਹੀ ਪਾਰਟੀਆਂ ਦੀਆਂ, ਕਿਉਂਕਿ ਕੁਝ ਚੀਜ਼ਾਂ ਵਾਇਰਲ ਹੋਈਆਂ ਸੀ, ਇੱਕ ਵੀਡੀਓ ਵਾਇਰਲ ਹੋਈ ਸੀ ਵੀ ਇਲੈਕਸ਼ਨਾਂ 'ਚ ਗੁੰਡਾਗਰਦੀ। ਇਸ ਲੜਾਈ ਦਾ ਇਲੈਕਸ਼ਨਾਂ ਦੇ ਨਾਲ ਕੋਈ ਮਸਲਾ ਨਹੀਂ ਹੈਗਾ। ਇਹਨਾਂ ਦੀ ਆਪਸੀ ਰੰਜਿਸ਼, ਇਲੈਕਸ਼ਨ ਵਾਲੇ ਦਿਨ ਜ਼ਰੂਰ ਲੜਾਈ ਹੋਈ ਆ, ਪਰੰਤੂ ਇਲੈਕਸ਼ਨਾਂ ਦੇ ਸੰਬੰਧ ਵਿੱਚ ਕੋਈ ਲੜਾਈ ਨਹੀਂ ਹੋਈ। ਇਸ ਕਰਕੇ ਇਹਨਾਂ ਦੀ ਜਿਹੜੀਆਂ MLRਾਂ ਆ ਚੁੱਕੀਆਂ ਹੈਗੀਆਂ ਆ, MLRਾਂ ਮੁਤਾਬਕ ਜਿਹੜੇ ਜਿਹੜੇ ਸੈਕਸ਼ਨ ਦੇ ਮੁਤਾਬਕ FIR ਬਣਦੀ ਆ, ਉਹ ਐਜ਼ ਪਰ ਲਾ ਅਸੀਂ ਕਾਰਵਾਈ ਕਰ ਦਿੱਤੀ ਹੈਗੀ ਆ ਔਰ ਫਰਦਰ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਹੈ।